ਜਾ ਰਹੇ ਨੇ।
ਜਿਸ ਵੀ ਕਿਸੇ ਮੇਰੇ ਵੀਰ ਨੇ ਇਸ ਸਾਡੇ Grd Films channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।
ਹੁਸੈਨਪੁਰ ਵਿਖੇ ਬਲਾਕ ਨਕੋਦਰ ਦੋ ਦੀਆਂ ਜਿਹੜੀਆਂ ਖੇਡਾਂ ਹੋਣ ਜਾ ਰਹੀਆਂ ਆ, ਇਹਦੇ ਵਿੱਚ ਸਾਡੇ ਕੋਲ ਪਹੁੰਚੇ ਹਨ ਸਾਰੇ ਸੈਂਟਰ ਹੈੱਡ ਟੀਚਰ, ਬੀਪੀਓ ਸਾਹਿਬ ਸ਼੍ਰੀਮਾਨ ਪ੍ਰਦੀਪ ਕੁਮਾਰ ਜੀ ਤੇ ਪਿੰਡ ਦੇ ਸਾਬਕਾ ਸਰਪੰਚ ਸਰਦਾਰ ਪ੍ਰੀਤਮ ਸਿੰਘ ਜੀ, ਜਸਵਿੰਦਰ ਸਿੰਘ ਜੀ ਐਨ ਆਰ ਆਈ ਤੇ ਹੋਰ ਵੱਖ-ਵੱਖ ਸਕੂਲਾਂ ਤੋਂ ਬਹੁਤ ਹੀ ਹੋਣਹਾਰ ਬੱਚਿਆਂ ਨੂੰ ਲੈ ਕੇ ਸਾਡੇ ਸਕੂਲ ਵਿੱਚ ਪਹੁੰਚੇ ਹਨ।
ਕਿੰਨੀਆਂ ਗੇਮਸ ਕਰਵਾਈਆਂ ਜਾ ਰਹੀਆਂ ਜੀ?
ਸਾਨੂੰ ਇਸ ਬਹੁਤ ਹੀ ਮਾਣ ਹੈ ਸਾਡੇ ਸਕੂਲ ਨੂੰ ਕਿ ਸਾਡੇ ਸਕੂਲ ਵਿੱਚ ਅੱਜ ਖੇਡਾਂ ਕਰਵਾਈਆਂ ਜਾ ਰਹੀਆਂ ਨੇ।
ਸਰ, ਕਿੰਨੇ ਕਿੰਨੀਆਂ ਗੇਮਸ ਕਰਵਾਈਆਂ ਜਾਣਗੀਆਂ ਅੱਜ?
ਇਹ ਸਾਡੇ ਜਿਹੜੀਆਂ ਬਲਾਕ ਦੀਆਂ ਖੇਡਾਂ, ਇਹਦੇ ਵਿੱਚ ਪੰਦਰਾਂ ਗੇਮਾਂ ਜਿਹੜੀਆਂ ਕਰਵਾਈਆਂ ਜਾਂਦੀਆਂ, ਵੱਖ-ਵੱਖ ਇਵੈਂਟ ਆ ਤੇ ਮੋਸਟਲੀ ਸਾਰੀਆਂ ਦੀਆਂ ਸਾਰੀਆਂ ਖੇਡਾਂ ਜਿਹੜੀਆਂ ਕਰਵਾਈਆਂ ਜਾਂਦੀਆਂ ਤੇ ਟਰੈਕ ਜਿਹੜੇ ਆ ਸਾਰੇ ਕਰਵਾਏ ਜਾਂਦੇ ਆ। ਜੇ ਬੱਚੇ ਜਿਹੜੇ ਆ, ਇਹਨਾਂ ਲਈ ਬਹੁਤ ਵਧੀਆ ਪਲੇਟਫਾਰਮ ਆ। ਫਿਰ ਇੱਥੋਂ ਬਲਾਕ ਜਿੱਤ ਕੇ ਇਹਨਾਂ ਨੇ ਡਿਸਟ੍ਰਿਕਟ ਖੇਡਣਾ ਆ, ਡਿਸਟ੍ਰਿਕਟ ਜਿੱਤਣ ਵਾਲਿਆਂ ਨੂੰ ਸਟੇਟ ਤੱਕ ਜਿਹੜਾ ਹਰ ਸਾਲ ਮੌਕਾ ਮਿਲਦਾ ਆ ਤੇ ਬਹੁਤ ਵਧੀਆ ਖਿਡਾਰੀ ਹਰ ਸਾਲ ਪ੍ਰਾਇਮਰੀ ਸਕੂਲਾਂ ਵਿੱਚੋਂ ਜਿਹੜੇ ਆ, ਸਰਕਾਰੀ ਸਕੂਲਾਂ ਵਿੱਚੋਂ ਨਿਕਲ ਕੇ ਤੇ ਬਹੁਤ ਹੀ ਵਧੀਆ ਖਿਡਾਰੀ ਬਣਦੇ ਹਨ।
ਇਹ ਬੱਚਿਆਂ ਵਾਸਤੇ ਮੀਲਸ ਦਾ ਔਰ ਫਸਟ ਏਡ ਦਾ ਕੀ ਬੰਦੋਬਸਤ ਹੈ ਜੀ?
ਬਲਾਕ ਪੱਧਰੀ ਟੂਰਨਾਮੈਂਟ ਵਿੱਚ ਜਿੱਦਾਂ ਪਿੰਡ ਦਾ ਬਹੁਤ ਜ਼ਿਆਦਾ ਸਹਿਯੋਗ ਆ ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਾਬਕਾ ਸਰਪੰਚ ਵੱਲੋਂ, ਮੌਜੂਦਾ ਸਰਪੰਚ ਵੱਲੋਂ, ਸਾਰੇ।
ਪੁਰ ਪਿੰਡ ਦੇ ex army ex army man.
ਹਾਂਜੀ, ਕਰੋ ਸ਼ੁਰੂ।
ਜ਼ੋਰਦਾਰ ਤਾੜੀ। ਸਰਦਾਰ ਜਸਵਿੰਦਰ ਸਿੰਘ ਜੀ ਵੱਲੋਂ ਜਿਹੜੇ ਬਲਾਕ ਪੱਧਰੀ ਖੇਡਾਂ ਦਾ ਉਦਘਾਟਨ ਕੀਤਾ ਗਿਆ। ਤੇਰਾਂ ਵਾਲਾ ਨਹੀਂ ਆਊਗਾ, ਸਿਰਫ ਇੱਕ ਇੱਕ ਚੌਦਾਂ ਜਾਂ ਉਸ ਤੋਂ ਬਾਅਦ।
ਮੇਰਾ ਧਿਆਨ ਕਿਧਰ ਨਹੀਂ ਹੁੰਦਾ।
ਖਿਡਾਰੀ ਜਿਹੜੇ ਆ ਸੌ ਮੀਟਰ ਦੌੜ ਲਈ ਹਰੇਕ ਸੈਂਟਰ ਦੇ ਦੋ ਖਿਡਾਰੀ ਇਧਰ ਖੱਬੇ ਪਾਸੇ ਫੁੱਟਬਾਲ ਦੇ ਪੋਲਾਂ ਦੇ ਕੋਲ ਪਹੁੰਚ ਜਾ। ਜਿਹੜੇ ਬੱਚੇ ਹਰੇਕ ਸੈਂਟਰ ਦੇ ਦੋ ਦੋ ਬੱਚੇ ਜਿਹੜੇ ਆ, ਉਹ ਸਾਹਮਣੇ ਸ਼੍ਰੀ ਕਮਲਜੀਤ ਰਾਮ, ਸ਼੍ਰੀ ਬਲਵਿੰਦਰ ਕੁਮਾਰ ਜੀ।
ਨਕੋਦਰ ਅ, ਦੇ ਹੁਸੈਨਪੁਰ ਪ੍ਰਾਇਮਰੀ ਸਕੂਲ ਦੇ ਵਿੱਚ ਜਿਹੜੀਆਂ ਬਲਾਕ ਦੀਆਂ ਖੇਡਾਂ ਸ਼ੁਰੂ ਹੋਈਆਂ ਆ। ਸੋ ਸਾਡੇ ਨਾਲ ਰੇਸ ਦੇ ਵਿੱਚ ਜਿੱਤਿਆ ਹੋਇਆ ਲੜਕਾ ਨਾਲ ਹੈ ਸਾਡੇ, ਇਹਨੂੰ ਆਓ ਗੱਲਬਾਤ ਕਰਦੇ ਆ। ਹਾਂ ਕਾਕੇ, ਕੀ ਨਾਮ ਹੈ ਤੁਹਾਡਾ?
ਅਭਿਸ਼ੇਕ। ਅਭਿਸ਼ੇਕ।
ਉੱਚੀ ਬੋਲ।
ਇਹ ਕੀ ਨਾਮ ਕਾਕੇ?
ਅਭਿਸ਼ੇਕ।
ਹਾਂ, ਕਿ ਫਸਟ ਆਇਆ ਤੂੰ? ਕਿਹੜੀ ਰੇਸ ਵਿੱਚੋਂ ਫਸਟ ਆਇਆ?
ਸੌ ਮੀਟਰ ਰੇਸ ਵਿੱਚ।
ਕਿਹੜੇ ਕਿਹੜੇ ਅਹ, ਨਾਲ ਪਾਰਟਿਸਪੈਂਟ ਸੀਗੇ ਹੋਰ? ਸੈਕਿੰਡ ਤੇ ਥਰਡ ਕੌਣ ਆਏ?
ਫਸਟ ਚਾਨੀਆ ਹੈਗਾ, ਸੈਕੰਡ ਥਾਬਲ ਕੇ।
ਸੈਕਿੰਡ ਥਾਬਲ ਕੇ। ਅੱਛਾ, ਫਸਟ ਆ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਵਧੀਆ।
ਜਿੱਤ ਜਿੱਤ ਜਿੱਤਿਆ ਆ ਤੂੰ ਬਲਾਕ ਲੈਵਲ 'ਚ, ਕਿੱਦਾਂ ਦੀ ਖੁਸ਼ੀ ਹੋ ਰਹੀ ਆ?
ਜੀ ਹਾਂਜੀ। ਜੀ ਹਾਂਜੀ।
ਮਾਂ-ਬਾਪ ਖੁਸ਼ ਹੋਣਗੇ?
ਜੀ ਹਾਂਜੀ।
ਟੀਚਰਸ?
ਜੀ ਹਾਂਜੀ।
ਕੀ ਕਰਨਾ ਚਾਹੁੰਦਾ ਗਾਂਹ ਜਾ ਕੇ?
ਜੀ, ਅੱਗੇ ਵੀ ਜਾ ਕੇ ਹੋਰ ਜਿੱਤਾਂਗੇ।
ਸਪੋਰਟਸ ਕਰਨੀ ਚਾਹੁੰਦਾ?
ਜੀ ਹਾਂਜੀ।
ਨਾਮ ਕੀ ਤੁਹਾਡਾ?
ਅਭਿਸ਼ੇਕ।
ਅਭਿਸ਼ੇਕ। ਲੋ ਜੀ, ਰੇਸਾਂ ਦੇ ਵਿੱਚੋਂ ਬੱਚੇ ਜਿਹੜੇ ਮੱਲਾਂ ਮਾਰੀ ਜਾਂਦੇ। ਹਾਂ ਪੁੱਤ, ਕੀ ਨਾਮ ਹੈ ਤੇਰਾ?
ਸੁਰਖਾਬ ਦਾਦਰਾ।
ਇਹ ਕਿਹੜੇ ਸਕੂਲ ਚੋਂ?
ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਥਾਬਲ ਕੇ।
ਤੇ ਕਿ- ਕਿੰਨੇ ਮੀਟਰ ਦੀ ਰੇਸ ਸੀਗੀ?
ਦੋ ਸੌ ਮੀਟਰ ਦੀ।
ਫਸਟ ਆਇਆ ਕਿ ਸੈਕਿੰਡ?
ਫਸਟ।
ਕਿੱਦਾਂ ਲੱਗ ਰਿਹਾ, ਖੁਸ਼ੀ ਮਹਿਸੂਸ ਹੋ ਰਹੀ?
ਹਾਂਜੀ।
ਸਰ ਨਾਲ ਖੜੇ ਆ?
ਹਾਂਜੀ।
ਹਾਂਜੀ ਸਰ, ਸਰ ਤੁਹਾਡੇ ਸਟੂਡੈਂਟ ਪਹਿਲੇ ਨੰਬਰ ਤੇ ਆਇਆ ਇਸ ਰੇਸ ਦੇ ਵਿੱਚ, ਕੀ ਕਹਿਣਾ ਚਾਹੁੰਦੇ ਆ?
ਬਹੁਤ ਸਰ ਸਾਨੂੰ ਖੁਸ਼ੀ ਹੈ, ਸਾਡਾ ਬੱਚਾ ਬੈਸਟ ਐਥਲੀਟ ਹੈ ਸੁਰਖਾਬ ਦਾਦਰਾ, ਸਰਕਾਰੀ ਸੁਪਰ ਸਮਾਰਟ ਸਕੂਲ ਥਾਬਲਕੇ ਤੋਂ, ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਜੀ, ਬੱਚੇ ਦੀ ਮਿਹਨਤ ਹੈ ਜੀ।
ਜੀ।
ਬਹੁਤ ਬਹੁਤ ਧੰਨਵਾਦ ਸਰ।
ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਇਹ ਬਲਾਕ ਪੱਧਰ ਦੀਆਂ ਹੁਸੈਨਪੁਰ ਵਿੱਚ ਜਿਹੜੀਆਂ ਗੇਮਾਂ ਹੋ ਰਹੀਆਂ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅ, ਸਰ, ਬਲਾਕ ਪੱਧਰ ਜਿਹੜੀ ਸਾਡੀਆਂ ਚੁਤਾਲੀਵੀਆਂ ਅ, ਖੇਡਾਂ ਹੋ ਰਹੀਆਂ ਵਾ, ਇਹਦੇ ਵਿੱਚ ਸਾਡੇ ਜਿਹੜੇ ਸੈਂਟਰ ਸਕੂਲਾਂ ਤੋਂ ਬੱਚੇ ਜਿੱਤ ਕੇ ਆਏ ਹੈਗੇ ਆ, ਅ, ਉਹਨਾਂ ਨੇ ਭਾਗ ਲਿਆ ਹੈਗਾ ਇਹਦੇ ਵਿੱਚ। ਤੇ ਜਿਹੜੇ ਬੱਚੇ ਮਤਲਬ ਆਪਣੇ ਬਹੁਤ ਮਿਹਨਤ ਨਾਲ ਮੈਂ ਦੇਖ ਰਿਹਾ ਇੱਥੇ ਪਾਰਟਿਸਪੇਟ ਕਰ ਰਹੇ ਹੈਗੇ ਆ, ਤੇ ਉਹਨਾਂ ਹੀ ਇਹਨਾਂ ਦਾ ਅਧਿਆਪਕਾਂ ਦਾ ਜਿਹੜਾ ਜ਼ੋਰ ਲੱਗਾ ਹੋਇਆ ਵਾ, ਅਧਿਆਪਕਾਂ ਨੇ ਵੀ ਬਹੁਤ ਅੱਛੇ ਤਰੀਕੇ ਨਾਲ ਇਹਨਾਂ ਦੀ ਤਿਆਰੀ ਕਰਾਈ ਹੈ। ਸੋ ਇਸ ਮੌਕੇ ਤੇ ਮੈਂ ਅਧਿਆਪਕਾਂ ਨੂੰ ਵੀ ਮੁਬਾਰਕਬਾਦ ਵੀ ਦਿੰਦਾ ਵਾਂ ਤੇ ਧੰਨਵਾਦ ਵੀ ਕਰਦਾ ਵਾਂ ਕਿ ਇਹਨਾਂ ਨੇ ਬਲਾਕ ਲੈਵਲ ਦੇ ਉੱਪਰ ਬੱਚਿਆਂ ਨੂੰ ਤਿਆਰ ਕਰਾ ਕੇ ਇੱਥੇ ਤੱਕ ਲੈ ਕੇ ਆਏ ਆ। ਅ, ਉਮੀਦ ਕਰਦਾ ਕਿ ਜਿਹੜੇ ਅਧਿਆਪਕਾਂ ਨੇ ਆਪਣੇ ਬੱਚਿਆਂ ਦੀ ਤਿਆਰੀ ਕਰਵਾਈ ਹੈ, ਅ, ਬਹੁਤ ਅੱਛੇ ਤਰੀਕੇ ਨਾਲ ਪਾਰਟਿਸਪੇਟ ਕਰਨਗੇ ਇੱਥੇ, ਤੇ ਜਿਹੜੇ ਬੱਚੇ ਇਹਨਾਂ ਦੇ ਖੂਬ ਮੱਲਾਂ ਮਾਰ ਕੇ ਅੱਗੇ ਅ, ਤਹਿਸੀਲ ਪੱਧਰ ਤੇ ਤੇ ਜ਼ਿਲ੍ਹਾ ਪੱਧਰ ਤੇ ਆਪਣੀਆਂ ਮੱਲਾਂ ਮਾਰਨਗੇ।
ਇਸ ਜ਼ਿਲ੍ਹਾ ਪੱਧਰ ਗੇਮਸ ਹੋਣਗੀਆਂ, ਬੱਚੇ ਇਨਾਮ ਵਗੈਰਾ ਵੀ ਹੋਣਗੇ ਜਾਂ ਕੋਈ?
ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਕੁਝ ਸੋਚਿਆ ਗਿਆ?
ਅ, ਬਿਲਕੁਲ ਸਰ, ਉਹਨਾਂ ਦੇ ਜਿਹੜੇ ਹੈਗੇ ਜ਼ਿਲ੍ਹਾ ਪੱਧਰ ਦੇ ਉੱਪਰ ਸਰਟੀਫਿਕੇਟ ਤਿਆਰ ਕੀਤੇ ਜਾਂਦੇ ਆ। ਉਹਨਾਂ ਦੀ ਹੌਸਲਾ ਅਫਜ਼ਾਈ ਦੇ ਵਾਸਤੇ ਮਤਲਬ ਜਿਹੜਾ ਜੋ ਵੀ ਹੈਗੀ ਆ ਡਿਪਾਰਟਮੈਂਟ ਦੇ ਵੱਲੋਂ ਪਲੈਨਿੰਗ ਪਹਿਲਾਂ ਕੀਤੀ ਹੁੰਦੀ ਆ। ਸੋ ਜਿਹੜਾ ਸਾਡਾ ਜ਼ਿਲ੍ਹਾ ਹੈਗਾ ਵਾ, ਉਹਦੇ ਵੱਲੋਂ ਵੀ ਵਿਸ਼ੇਸ਼ ਮਤਲਬ ਜਿਹੜੀ ਜ਼ਿਲ੍ਹਾ ਪੱਧਰ ਦੀ ਤਿਆਰੀਆਂ ਉਹ ਨਾਲ ਨਾਲ ਕੀਤੀਆਂ ਜਾ ਰਹੀਆਂ, ਚੱਲ ਰਹੀਆਂ ਹੈਗੀਆਂ। ਅ, ਤੇ ਨਾਲ ਹੀ ਮੈਂ ਇਸ ਮੌਕੇ ਤੇ ਅ, ਅ, ਜਿਹੜੀ ਸਾਡੀ ਅ, ਹੁਸੈਨਪੁਰ ਦੇ ਵਿੱਚ ਖੇਡਾਂ ਹੋ ਰਹੀਆਂ ਵਾ, ਅ, ਮੈਂ ਵਧਾਈ ਦੇਣਾ ਚਾਹੁੰਦਾ ਵਾਂ ਹੁਸ- ਅ, ਨਿਰਮਲ ਟੁੱਟ ਜੀ ਨੂੰ, ਇਹਨਾਂ ਨੇ ਵਿਸ਼ੇਸ਼ ਉਪਰਾਲਾ ਕਰਕੇ ਇੱਥੇ ਖੇਡਾਂ ਦਾ ਜਿਹੜਾ ਆਯੋਜਨ ਕੀਤਾ ਹੈਗਾ ਵਾ। ਤੇ ਨਾਲ ਹੀ ਮੈਂ Grd Film ਅ, ਗੋਬਿੰਦ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰ ਗੁਜ਼ਾਰਾ, ਧੰਨਵਾਦ ਆ ਕਿ ਜਦੋਂ ਵੀ ਮੌਕਾ ਮਿਲਦਾ ਆ, ਤੁਸੀਂ ਸਾਡੀ ਜਿਹੜੀ ਹੈਗੀ ਆ ਖੇਡਾਂ ਦੀ, ਚਾਹੇ ਹੋਰ ਵੀ ਡਿਪਾਰਟਮੈਂਟ ਦੇ ਅ, ਪ੍ਰੋਗਰਾਮ ਹੁੰਦੇ, ਇਵੈਂਟ ਹੁੰਦੇ ਆ, ਤੁਸੀਂ ਉਹਦੀ ਕਵਰੇਜ ਕਰਦੇ ਆ ਤੇ ਸਾਡੇ ਜਿਹੜੀ ਹੌਸਲਾ ਅਫਜ਼ਾਈ ਵੀ ਕਰਦੇ ਰਹਿੰਦੇ ਆ। ਸੋ ਅ, ਸਰ, ਤੁਹਾਡਾ ਵੀ ਧੰਨਵਾਦ ਬਹੁਤ ਬਹੁਤ।
Thank you sir, thank you ਜੀ।